ਆਉਂਦਾ ਹੈ ਫੇਰ ਆਪਣਾ ਕਰਨਾ ਯਾਦ ਕਰਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਨੇ ਟਰੈਕਟਰ ਸੇਲ ਕੀਤਾ ਜੀ, ਪਲੱਸ ਨਾਲ ਰੋਟਾਵੇਟਰ 8 ਫੁੱਟਾ ਗੁਰਬਾਜ ਦਾ।
ਹਾਂ ਲੈਂਦੇ ਜੀ।
ਤੇ ਟਰੈਕਟਰ ਆਪਣਾ ਚੱਲਿਆ ਬਾਈ ਇਹ ਸ਼੍ਰੀ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ, ਅਨੰਦਪੁਰ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਆ। ਪੂਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਦੱਸਾਂਗੇ। ਵੀਰ ਨੇ ਵੀ ਦੂਰੋਂ ਆਏ ਹੋਏ ਆ ਟਰੈਕਟਰ ਲੈਣ। ਤੇ ਫਿਰ ਮਾਮਾ ਜੀ ਨਾਲ ਮਿਲਾਉਂਦੇ ਆ। ਹੋਰ ਮਾਮਾ ਜੀ ਆ ਜਾਓ ਮਾੜਾ ਜਿਹਾ।
ਠੀਕ ਹੈ ਪੁੱਤਰ, ਹੋਰ ਵਧੀਆ।
ਹਾਂਜੀ, ਦੋ ਜਾਣਕਾਰੀ, ਕਿੱਥੇ ਚੱਲਿਆ ਟਰੈਕਟਰ ਆਪਣਾ?
ਟਰੈਕਟਰ ਜਾਊ ਅੱਜ ਆਪਣਾ ਅਨੰਦਪੁਰ ਸਾਹਿਬ, ਗੁਰੂਆਂ ਦੀ ਧਰਤੀ। ਆ ਜਾ ਬਜ਼ੁਰਗੋ, ਆ ਜਾਓ ਵੀਰ ਜੀ, ਆ ਤੂੰ ਸਾਰੀ ਆ ਜਾਓ ਵੀਰ ਬਣ ਕੇ।
ਠੀਕ ਹੈ ਜੀ,
ਆਜੋ।
ਟਰੈਕਟਰ ਜਾਊ ਅੱਜ ਅਨੰਦਪੁਰ ਸਾਹਿਬ, ਗੁਰੂਆਂ ਦੀ ਧਰਤੀ, ਨਾਲੇ ਪਿੰਡ ਹੈ ਬਾਈ ਉਹਨਾਂ ਦਾ ਸਜਮੌਰ ਹੈ ਜੀ ਪਿੰਡ
ਠੀਕ ਹੈ ਜੀ, ਓਕੇ ਜੀ। ਗੁਰੂ ਕੀ ਲਾਹੌਰ ਕੋਲ ਪਿੰਡ ਹੈ ਨਾ ਜੀ,
ਸਜਮੌਰ, ਗੁਰੂ ਕੀ ਲਾਹੌਰ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਰਸਤੇ ਤੇ ਹੈ।
ਸਜਮੌਰ। ਹਾਂ, ਉਹ ਸਾਡੇ ਪਿੰਡ ਤੋਂ ਟੱਪ ਕੇ ਜਾਣਾ, ਗੰਗੋਰ ਤੋਂ ਟੱਪ ਕੇ ਜਾਣਾ ਉੱਪਰ ਨੂੰ।
ਆਪਾਂ ਤਾਂ ਗੁਰੂ ਕੀ ਲਾਹੌਰ ਅੱਗੇ ਕਿੰਨੇ ਰਹਿ ਜਾਂਦੇ ਗੁਰਦੁਆਰਾ ਸਾਹਿਬ, ਹੋਰ ਕਿੰਨੇ ਕਿਲੋਮੀਟਰ ਹੋਊ
5-4 ਕਿਲੋਮੀਟਰ ਹੈ ਇੱਥੇ, 5 ਕਿਲੋਮੀਟਰ ਸਾਡੇ ਤੋਂ।
ਤੁਹਾਡੇ ਤੋਂ ਅੱਗੇ? ਅੱਛਾ ਅੱਛਾ, ਚਲੋ
ਵਿਚਾਲੇ ਜਿਹੇ ਰਹਿ ਗਏ ਇਹ।
ਪੱਕਾ ਰੋਡ ਜਾਂਦਾ ਬਾਹਰ ਜਾਂਦੀ ਹੈ।
ਹਾਂ, ਸੈਂਟਰ ਦੇ ਚ ਆ ਗਏ।
ਹਾਂਜੀ ਹਾਂਜੀ,
ਤੇ ਵੀਰ ਆਪਣਾ ਬਾਈ ਉਹਨਾਂ ਦਾ ਬੇਟਾ ਬਾਹਰ ਹੈ ਆਪਣਾ ਕੁਵੈਤ ਜੀ, ਦੁਬਈ,
ਠੀਕ ਹੈ।
ਸਾਊਦੀ ਹੈ।
ਸੌਦੀ ਆ ਜੀ, ਸੌਦੀ।
ਸਾਊਦੀ ਅਰਬ ਹੈ। ਉਸ ਵੀਰੇ ਦਾ ਬਹੁਤ ਮਾਣ ਹੈ, ਬਾਈ ਨੇ ਸਾਡਾ ਵਿਸ਼ਵਾਸ ਕਰਿਆ, ਇੰਨੀ ਦੂਰ ਬੈਠੇ ਨੇ ਵੀਡੀਓ ਦੇਖ ਕੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਚਲੋ ਆਪਾਂ ਵੀ ਉਹਨਾਂ ਦਾ ਮਨ ਪੂਰਾ ਰੱਖਿਆ।
ਆ ਬੇਟਾ ਜੀ।
ਇਹ ਬੇਟਾ ਜੀ ਗੌਰਵ ਉਹਨਾਂ ਦਾ ਤੇ ਮੰਮੀ ਤੁਹਾਡੇ ਹੈ ਨਾ, ਤੇ ਦਾਦਾ ਜੀ ਸਾਰਿਆਂ ਨੇ ਕਰਾਓ ਜੀ ਇੰਟਰੋ।
ਹਾਂਜੀ ਹਾਂਜੀ ਦਾਦਾ ਇਹ ਬੜੇ ਪਾਪਾ ਜੀ, ਭਾਈ।
ਅੱਛਾ ਤਾਇਆ ਜੀ, ਅੱਛਾ ਅੱਗੇ ਜੀ, ਹਾਂ ਤਾਈ ਦਾ ਬੇਟਾ, ਸਕਾ ਭਰਾ ਤਾਈ ਦਾ ਬੇਟਾ।
ਹਾਂਜੀ, ਭਾਈ ਹੈ ਜੀ ਮੇਰਾ। ਹਾਂਜੀ, ਤਾਇਆ ਜੀ।
ਅੱਛਾ ਅੱਗੇ ਜੀ, ਠੀਕ ਹੈ, ਅੱਗੇ ਮਦਰ।
ਤੇ ਉਹ ਚਾਚਾ ਜੀ ਸਾਡੇ।
ਉਹ ਬਾਈ ਜੀ ਸਾਡੇ ਨੇ ਥੋੜ੍ਹੇ ਜਿਹੇ ਹੈਲਥੀ ਨੇ।
ਹਾਂਜੀ, ਉਹ ਮੰਮੀ। ਹਾਂਜੀ, ਇਹ ਮਾਮਾ ਜੀ ਹੈ ਮੇਰੇ।
ਅੱਛਾ ਇਹ ਮਾਮਾ ਜੀ ਨੇ ਇੱਧਰ, ਠੀਕ ਹੈ ਠੀਕ ਹੈ,
ਹਾਂਜੀ ਹਾਂ, ਸਾਰੇ ਪਰਿਵਾਰ ਆਇਆ ਜੀ। ਤੇ ਮਾਮਾ ਜੀ ਬਾਈ ਇਹਨਾਂ ਦੇ ਏਰੀਏ 'ਚ ਵੈਸੇ ਉੱਧਰ ਕੋਈ ਟਰੈਕਟਰ ਐਡਾ ਹੈ ਨਹੀਂ Indofarm,
ਬੜਾ ਵਧੀਆ ਲੱਗਿਆ। ਹਾਂ ਅਨੰਦਪੁਰ ਸਾਹਿਬ ਟੱਪ ਕੇ ਨਹੀਂ ਹੈ, ਪਹਿਲਾਂ ਹੈਗੇ ਨੇ ਪੰਜ ਚਾਰ ਟਰੈਕਟਰ।
ਪਹਿਲਾਂ ਹੈਗੇ ਨੇ ਆਪਣੇ ਦਿੱਤੇ ਵੇ ਜੀ।
ਹਾਂ ਚਲੋ
ਤੇ ਬਾਈ ਇਹਨਾਂ ਨੇ ਆਪਣਾ ਰੋਜ਼ ਆਪਣੇ ਡੇਲੀ ਬਲੌਗ ਦੇਖਦੇ ਨੇ, ਵੀਡੀਓ ਵਗੈਰਾ, ਤੇ ਉੱਥੇ ਤੇ ਦੇਖ ਕੇ ਬਾਈ ਇਹਨਾਂ ਦਾ ਮਨ ਬਣਿਆ ਟਰੈਕਟਰ ਲੈਣ।
ਬਿਲਕੁਲ, ਹਾਂਜੀ ਮਨ ਬਣਿਆ। ਬਾਈ ਨੇ ਵਿਸ਼ਵਾਸ ਵੀ ਕਰਿਆ, ਬਾਹਰੋਂ ਵੀਰ ਨੇ ਸੌਦਾ ਕਰ ਲਿਆ ਬੈਠ ਕੇ, ਪ੍ਰੈਸ਼ਰ ਬਾਈ ਵੀ ਟਰੈਕਟਰ ਆਪਾਂ ਰੋਪੜ ਤੋਂ ਲੈ ਕੇ ਆਉਣਾ।
ਬਿਲਕੁਲ ਜੀ ਬਿਲਕੁਲ। ਬਾਈ ਨੇ ਤਾਂ ਸਿਰਫ ਦੇਖਣ ਆਏ ਆ ਉਰੇ, ਉੱਦਾਂ ਤਾਂ ਬਾਈ ਨੇ ਬਸ ਦੇਖ ਕੇ ਆਪਣੇ ਭਰੋਸੇ ਦੀ ਕਰਿਆ।
ਹਾਂ ਬਾਈ ਨਾਲ ਗੱਲ ਚੱਲਦੀ ਆ, ਮਹੀਨਾ ਹੀ ਹੋ ਗਿਆ।
ਹਾਂਜੀ
ਪਹਿਲਾਂ ਮੈਂ ਸੀਰੀਅਸ ਨਹੀਂ ਲਿਆ ਥੋੜ੍ਹਾ ਜਿਹਾ, ਮੈਂ ਕਿਹਾ ਵੀਰ ਬਾਹਰ ਬੈਠਾ ਵੀ ਬੇਟਾ ਛੋਟਾ ਹਲੇ ਵੀ ਸ਼ਾਇਦ ਨਾ ਲੈਣਾ ਹੋਵੇ। ਫਿਰ ਵੀਰ ਦਾ ਫੋਨ ਆਇਆ, ਕਹਿੰਦਾ ਵੀ ਆਪਾਂ ਟਰੈਕਟਰ ਲੈਣਾ ਹੈ, ਵੀ ਕੋਈ ਗੱਲ ਨਹੀਂ, ਵੀ ਦੱਸੋ ਕਿਵੇਂ ਕਰਨਾ।
ਹਾਂਜੀ ਹਾਂਜੀ ਹਾਂਜੀ,
ਫੋਨ 'ਤੇ ਸਾਰੀ ਗੱਲ ਫਾਈਨਲ ਹੋ ਗਈ। ਥੋੜ੍ਹੀ ਜਿਹੀ ਫਿਰ ਤੁਹਾਡੇ ਤਾਜ ਨੇ ਘਸਾਈ ਕਰ ਲਈ, ਇੰਨੀ ਕੁ ਤਾਂ ਚਲੋ ਬਣਦੀ ਵੀ ਸੀ।
ਹਾਂਜੀ।
ਆ ਕੇ ਚਲੋ ਜਿਹੜੀ ਜਾਇਜ਼ ਹੈ ਗੱਲ ਕਹਿੰਦੇ ਇਹ ਜੀ। ਬਾਈ ਨੂੰ ਕਹਿੰਦਾ ਸਾਨੂੰ ਸੌਦੇ ਦਾ ਪਤਾ ਨਹੀਂ ਕਰਨ ਦਾ, ਪਰ ਸੌਦਾ ਕਰਨ ਦਾ ਬਾਈ ਉਹਨਾਂ ਨੂੰ ਬਹੁਤ ਢੰਗ ਹੈ, ਤਰੀਕੇ ਨਾਲ ਆਪਣੇ ਟੀਕਾ ਲਾਤਾ, ਸਾਨੂੰ ਪੂਰਾ ਤਕਲੀਫ ਨਹੀਂ ਹੋਣ ਦਿੱਤੀ, ਠੀਕ ਕਰਦਾ ਕੰਮ।
ਠੀਕ ਹੈ ਜੀ।
ਫੋਟੋ ਲਈਏ ਫਿਰ ਆਪਾਂ ਹੁਣ ਇੱਕ।
ਹਾਂਜੀ ਹਾਂਜੀ,
ਹਾਂਜੀ ਚਾਬੀ ਚੱਕ ਕੇ ਲਿਆ ਪੁੱਤਰ, ਕਿੱਥੇ ਆ?
ਮੈਂ ਲੈ,
ਪਿੱਛੇ ਪਈ ਹੋਣੀ ਪੁੱਤਰ, ਇਹਦੇ ਕਿ ਛੱਡੋ ਟਰੈਕਟਰ ਦੀ ਚਾਬੀ, ਅੱਗੇ ਕਰ ਦੋ, ਟਰੈਕਟਰ ਪਿੱਛੇ ਕਰ ਲਓ। ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਫੈਮਿਲੀ ਨੂੰ, ਬੜੇ ਵਧੀਆ ਰਹਿੰਦੇ ਹੋ ਤੁਸੀਂ ਮਿਲ ਜੁਲ ਕੇ, ਬਹੁਤ ਚੰਗਾ ਲੱਗਦਾ ਵੀਰੇ।
ਠੀਕ ਹੈ। ਇੱਕ ਵਾਰ ਦੂਜੇ ਤਰ੍ਹਾਂ ਬਣਾ ਲਾ ਮਾੜਾ ਲੰਬੇ ਲੋਟ ਰੋਟਰ ਦੀ ਖਿੱਚ ਸੀ।
ਆਇਆ
ਗੌਰਵ, ਗੌਰਵ ਆ ਜਾ ਪੁੱਤ, ਪਿੱਛੇ ਵੀ ਖਿੱਚੀ ਇੱਕ ਫੋਟੋ।
ਬਣਾ ਲਾ ਕਰਤਾ ਹੁਣ। ਤੇ ਰੋਟਾਵੇਟਰ ਵੀ ਦਿੱਤਾ ਬਾਈ ਆਪਾਂ ਨੇ ਜੀ ਗਰਵਾਜ ਵਾਲਿਆਂ ਦਾ, ਤੇ 8 ਫੁੱਟਾ ਦਿੱਤਾ ਜੀ ਟੌਪ ਮਾਡਲ ਦੇ ਵਿੱਚ, 60 ਬਲੇਡਾਂ ਵਾਲਾ। ਤੇ ਇੱਕ ਮਿੰਟ ਥੋੜ੍ਹਾ ਜਿਹਾ ਕਰਦੀ ਮਾੜਾ ਸੈੱਟ ਸਮਾਨ ਜਾ। ਆ ਜਾਓ ਮੈਂ ਰੋਟਾ ਇਹਦੀ ਵੀ ਖਿੱਚਦੀ ਫੋਟੋ, ਆ ਜਾਓ ਰੋਟ ਸਿੰਘ ਕਰ ਦਿਓ।
ਆ ਜਾਓ ਗੌਰਵ, ਆ ਜਾ ਪੁੱਤਰ। ਫੌਜੀ ਸਾਹਿਬ ਲਓ, ਕੋਈ ਰੌਲਾ ਨਹੀਂ।
ਫੋਟੋ ਖਿੱਚੀ ਹੈ।
ਹਾਂ ਠੀਕ ਹੈ ਜੀ।
ਇੱਕ ਤੁਸੀਂ ਫੋਟੋ ਖਿੱਚ ਲਓ, ਮੈਂ ਪੁੱਤ ਦੋਨੇ ਜਣੇ।
ਲੋ ਬਾਈ ਰੋਟਾਵੇਟਰ ਆਪਾਂ ਨੇ 1300-1400 ਚੱਕਰਾਂ ਤੇ ਚਲਾਇਆ, ਦੇਖੋ ਬਿਲਕੁਲ ਵੀ ਵਾਈਬ੍ਰੇਸ਼ਨ ਨਹੀਂ ਹੈਗੀ ਰੋਟਾਵੇਟਰ ਦੀ ਜਮਾਂ ਵੀ। ਬਾਕੀ ਤਾਂ ਚਲੋ ਖੇਤ 'ਚ ਜਾ ਕੇ ਪਤਾ ਲੱਗਦਾ, ਬਾਕੀ ਇਹਦੇ ਚੱਕਰ ਆ ਜਿਹੜੇ ਉਹ ਖੇਤ 'ਮਾ ਆਪਾਂ ਸੈੱਟ ਕਰਾਂਗੇ ਜਾ ਕੇ ਜੇ ਲੋੜ ਪਈ ਆਪਾਂ ਨੂੰ। ਇਹ 60 ਬਲੇਡਾਂ ਦੇ ਵਿੱਚ ਹੈ ਜੀ, ਫੁੱਲ ਟੌਪ ਮਾਡਲ ਜਿਹੜਾ ਗਰਵਾਤ ਦਾ ਜੀ। ਇੱਕ ਥੋੜ੍ਹਾ ਥੱਲੇ ਵਾਲਾ ਮਾਡਲ ਆਉਂਦਾ ਹੈ ਇਹਦੇ 'ਚ, ਉਹਦੇ 'ਚ ਘੋੜੀ ਤੇ ਤਵੀ ਦਾ ਫਰਕ ਹੁੰਦਾ ਜੀ, ਠੀਕ ਆ। ਬਾਕੀ ਲਗਭਗ ਸਾਰਾ ਸੇਮ ਹੈ ਜੀ। ਤੇ ਬਾਈ ਸਾਡਾ ਜਿਹੜਾ ਬਾਈ ਜਿਨ੍ਹਾਂ ਨੇ ਟਰੈਕਟਰ ਲੱਤਾ ਸਾਡੇ ਨਾਲ ਸੌਦਾ ਕਰਿਆ, ਬਾਈ ਦਾ ਨਾਮ ਹੈਗਾ ਅਸ਼ੋਕ ਕੁਮਾਰ, ਸਾਊਦੀ ਅਰਬ ਤੋਂ। ਤੇ ਬਾਈ ਨੇ ਆਪਣੇ ਬੇਟੇ ਨੂੰ ਸਪੈਸ਼ਲ ਟਰੈਕਟਰ ਲੈ ਕੇ ਲੱਤਾ ਵੀ ਹੋਰ ਪਾਸੇ ਨਾ ਜਾਵੇ, ਵੀ ਖੇਤੀ ਦੇ ਵੱਲ ਲੱਗੇ। ਤੇ ਨਾਲ ਰੋਟਾਵੇਟਰ ਇੱਕ ਦੋ ਸੰਦ ਹੋਰ ਵੀ ਦਿੱਤੇ ਇਹਨਾਂ ਨੂੰ। ਤੇ ਇਹਦੇ ਵਿੱਚ ਬਾਈ ਸਕੀਮ ਹੁੰਦੀ ਹੈ ਜੀ, ਤੁਹਾਨੂੰ ਸ਼ਾਇਦ ਮਾੜਾ ਜੀ ਮਾਮਾ ਜੀ ਨਾਲ ਥੋੜ੍ਹੀ ਗੱਲਬਾਤ ਕਰਾ ਦਿੰਦੇ ਹਾਂ। ਤੇ ਬਾਈ ਆਪਾਂ ਨੇ ਜਿੰਨੇ ਵੀ ਟਰੈਕਟਰਾਂ ਦੇ ਨਾਲ ਰੋਟਾਵੇਟਰ ਜਾਂ ਦਿੱਤੇ ਨੇ, ਇਹਦੇ ਵਿੱਚ ਬੈਂਕ ਵੱਲੋਂ ਇੱਕ ਸਕੀਮ ਹੁੰਦੀ ਹੈ ਜੀ, ਉਹਦੇ 'ਤੇ ਆਪਾਂ ਨੂੰ ਸਬਸਿਡੀ ਮਿਲਦੀ ਆ। ਉਹਦੇ ਬਾਰੇ ਤੁਹਾਨੂੰ ਜ਼ਿਆਦਾ ਚੰਗੀ ਤਰ੍ਹਾਂ ਮਾਮਾ ਜੀ ਦੱਸ ਦੇਣਗੇ। ਮਾਮਾ ਜੀ ਦੱਸਿਓ ਮਾੜਾ ਜਿਹਾ ਇਹਦੇ ਬੈਂਕ ਵੱਲੋਂ ਕੀ ਆਫਰ ਇਹਦੇ 'ਤੇ।
ਉੱਤੇ ਸਰਕਾਰ ਵੱਲੋਂ ਸਕੀਮ ਹੈ, ਸਰਕਾਰੀ ਬੈਂਕ ਲੋਨ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਤੁਹਾਡੀ ਸਿੰਬਲ ਵਧੀਆ ਹੋਵੇ ਬਸ਼ਰਤੇ, ਵਧੀਆ ਪਾਰਟੀ ਦੇ ਲੋਨ ਹੁੰਦਾ, ਬਾਕੀ ਉਹ ਇਗਨੋਰ ਕਰ ਦਿੰਦੇ ਨੇ, ਛੱਡ ਦਿੰਦੇ ਨੇ।
ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਨਾਲ ਆਪਾਂ ਨੂੰ ਤਿੰਨ ਇੰਪਲੀਮੈਂਟ ਲੈਣੇ ਪੈਂਦੇ ਨੇ ਨਾਲ,
ਤਿੰਨ ਸੰਦ ਲੈਣੇ ਪੈਂਦੇ, ਜਿਹੜੇ ਮਰਜ਼ੀ ਲੈ ਲਓ, ਇੱਕ ਟਰੈਕਟਰ।
ਜਿਹੜੇ ਮਰਜ਼ੀ ਲਓ। ਇੱਕ ਟਰੈਕਟਰ, ਉਹਦੇ ਤੇ 90% ਤੱਕ ਲੋਨ ਹੋ ਜਾਂਦਾ, 9% ਵਿਆਜ ਲੱਗਦਾ, ਉਹ ਵਿਆਜ ਤੇ 3% ਸਬਸਿਡੀ ਆ ਜਾਂਦੀ ਹੈ, 6% ਆ ਜਾਂਦਾ, 3% ਆਪਣੇ ਅਕਾਊਂਟ 'ਚ ਕ੍ਰੈਡਿਟ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਠੀਕ ਹੈ ਜੀ।
ਹਾਂ,
ਇਹ ਜਿੱਦਣ ਆਪਣੀ ਕਿਸ਼ਤ ਜਾਂਦੀ ਆ ਬਾਈ, ਮੈਂ ਦੱਸਿਆ ਤਾਂ ਬੈਂਕਾਂ ਨੇ ਵੀ 10ਵੇਂ 15ਵੇਂ ਦਿਨ ਉਹ ਪੈਸੇ ਆਪਣੇ ਅਕਾਊਂਟ 'ਚ ਆ ਜਾਂਦੇ ਦੁਬਾਰਾ।
ਉਹ ਆ ਜਾਣੇ ਜੋ ਆਪਣਾ ਵਿਆਜ ਲੱਗਿਆ ਹੋਇਆ ਨਾ, 3% ਸਬਸਿਡੀ ਵਾਪਸ ਆ ਜਾਣੀ ਹੈ ਆਪਣੇ ਅਕਾਊਂਟ 'ਚ, 6% ਵਿਆਜ ਰਹਿ ਜਾਣਾ।
ਠੀਕ ਹੈ ਜੀ, ਮਤਲਬ ਕਿ 6% ਵਿਆਜ ਰਹਿ ਗਿਆ। ਠੀਕ ਹੈ ਜੀ, ਸਰਕਾਰੀ ਬੈਂਕਾਂ ਦੀ ਨਾਲ ਇਹ।
ਗੌਰਮੈਂਟ ਵੱਲੋਂ ਸਕੀਮ ਹੈ ਇਹ, ਆਪਾਂ ਦਿੰਦੇ ਆ। ਬਾਕੀ ਹੋਰ ਬਾਰੇ ਤਾਂ ਚਲੋ ਆਪਾਂ ਨੂੰ ਨਹੀਂ ਪਤਾ ਕਿਆ ਸਿਸਟਮ ਹੈ, ਜਿਹੜੀ ਸਿੰਬਲ ਉਹ 'ਚ ਵਧੀਆ ਹੋਵੇ ਬਸ਼ਰਤੇ, ਇਹ ਦਿੱਕਤ ਹੋਵੇ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਇਹ ਚਲੋ ਸਿੰਬਲ ਦਾ ਤਾਂ ਸਾਰੇ ਬੈਂਕਾਂ ਦਾ ਸੇਮ ਹੀ ਰੂਲ ਹੈ ਜੀ, ਹੈ ਨਾ ਜੀ?
ਹਾਂ ਹਾਂ, ਸਾਰੇ ਸੇਮ ਹੁੰਦਾ। ਹਾਂ ਬਿਲਕੁਲ ਜੀ ਬਿਲਕੁਲ।
ਹਾਂ ਹਾਂਜੀ, ਠੀਕ ਹੈ ਜੀ।
ਹਾਂ ਠੀਕ ਹੈ ਪੁੱਤ।
ਓਕੇ।
ਤੇ ਲੋ ਜੀ ਬਾਈ, ਟਰੈਕਟਰ ਚੱਲਿਆ ਜੀ ਆਪਣਾ ਫਿਰ ਤੋਂ 10 ਦਿਨ ਦੁਬਾਰਾ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਲ, ਗੁਰੂ ਕੀ ਲਾਹੌਰ ਦੇ ਕੋਲੇ ਪਿੰਡ ਆ ਬਾਈ ਨਾਲ ਦਾ। ਬਾਈ ਅਸ਼ੋਕ ਕੁਮਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਬਾਈ ਇਹਨਾਂ ਨੂੰ ਦੋ ਸੰਦ ਵੀ ਦਿੱਤੇ ਨੇ ਨਾਲ ਆਪਾਂ ਨੂੰ, ਇੱਕ ਫਾਲੇ। ਇਹ ਸਾਰਾ ਕੁਝ ਜਿਵੇਂ ਕਿ ਦੱਸਿਆ ਤੁਹਾਨੂੰ ਮਾਮਾ ਜੀ ਨੇ, ਲੋਨ ਦੇ ਵਿੱਚ ਸਾਰਾ ਵਿੱਚ ਹੋ ਜਾਂਦਾ ਐਡਜਸਟਮੈਂਟ, ਉਹਦੇ ਵਿੱਚ ਤਿੰਨ ਸੰਦ ਲੈਣੇ ਹੀ ਪੈਂਦੇ ਨਾਲ। ਠੀਕ ਹੈ ਜੀ। ਲਓ ਜੀ।